ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਾਲੀ ਦਲ ਵਿੱਚ ਜਿਹੜਾ ਰੌਲਾ ਚੱਲ ਰਿਹਾ ਹੈ, ਕਸ਼ਮਕਸ਼ ਚੱਲ ਰਹੀ ਹੈ, ਉਹ ਇੱਕ ਨਿਰਣਾਇਕ ਦੌਰ ਦੇ ਵਿੱਚ ਪਹੁੰਚ ਗਈ ਹੈ। ਧਿਰਾਂ ਆਹਮੋ ਸਾਹਮਣੇ ਹਨ ਅਤੇ ਘੜੀ ਜਿਹੜੀ ਹੈ ਉਹ ਫੈਸਲੇ ਦੀ ਆ ਗਈ ਹੈ। ਅਜਿਹੇ ਮੌਕਿਆਂ ਦੇ ਉੱਪਰ ਕਮਜ਼ੋਰ ਦਿਲ ਵਾਲੇ ਅਕਸਰ ਜਿਹੜੇ ਨੇ ਉਹ ਮੈਦਾਨ ਛੱਡ ਕੇ ਭੱਜ ਜਾਂਦੇ। ਆਰ-ਪਾਰ ਦੀ ਲੜਾਈ ਦੇ ਵਿੱਚ ਸਿਰਫ ਉਹ ਆਗੂ ਹੀ ਅੱਗੇ ਆਉਂਦੇ ਹਨ ਜਾਂ ਉਹ ਕਾਮਯਾਬ ਹੁੰਦੇ ਹਨ ਜਿਹੜੇ ਕਿ ਮੌਕੇ ਦੇ ਉੱਤੇ ਸਖਤ ਫੈਸਲੇ ਲੈ ਸਕਣ ਦਾ ਮਾਦਾ ਰੱਖਦੇ ਹੋਣ। ਮਹੀਨਿਆਂ ਬੱਧੀ ਲਟਕਾਉਣ ਤੋਂ ਬਾਅਦ ਹੁਣ ਜਿਹੜੀ ਘੜੀ ਆਈ ਹੋਈ ਹੈ ਉਹ ਫੈਸਲੇ ਲੈਣ ਦੀ ਘੜੀ ਆਈ ਹੋਈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਜਦੋਂ ਅਸਤੀਫਾ ਦਿੱਤਾ ਤਾਂ ਪਹਿਲਾ ਰਿਐਕਸ਼ਨ ਬੀਬੀ ਜਗੀਰ ਕੌਰ ਦਾ ਆਇਆ। ਇਹਨਾਂ ਦੋਹਾਂ ਸਾਬਕਾ ਪ੍ਰਧਾਨਾਂ ਦੇ ਆਪਸੀ ਰਿਸ਼ਤੇ ਕਿਹੋ ਜਿਹੇ ਹਨ, ਇਹ ਤਾਂ ਸਭ ਨੂੰ ਪਤਾ ਹੀ ਹੈ, ਅਤੇ ਬੀਬੀ ਦਾ ਜੋ ਬਿਆਨ ਸੀ ਕਿ ਧਾਮੀ ਨੂੰ ਅਜਿਹੇ ਮੌਕੇ ਤੇ ਭੱਜਣਾ ਨਹੀਂ ਚਾਹੀਦਾ ਸੀ, ਇਹ ਪਿੱਠ ਦਿਖਾਉਣ ਦਾ ਮੌਕਾ ਨਹੀਂ ਹੈ, ਅਸਲੀਅਤ ਦੇ ਕਾਫੀ ਨੇੜੇ ਢੁਕਦਾ ਸੀ। ਬਾਅਦ ਵਿੱਚ ਜਿਹੜੇ ਆਗੂਆਂ ਦੇ ਬਿਆਨ ਆਏ ਉਹ ਸਾਰੇ ਹੀ ਨਪੇ ਤੁਲੇ ਸਨ, ਸੋਚ ਸਮਝ ਕੇ ਬਿਆਨ ਦਿੱਤੇ ਗਏ ਸੀ। ਸਾਰਾ ਦਿਨ ਸੋਸ਼ਲ ਮੀਡੀਆ ਤੇ ਚਰਚਾ ਹੁੰਦੀ ਰਹੀ ਕਿ ਧਾਮੀ ਸਾਹਿਬ ਦੇ ਅਸਤੀਫੇ ਦੇ ਕੀ ਮਾਇਨੇ ਹਨ, ਹੁਣ jathedar ਸਾਹਿਬ ਕੀ ਕਰਨਗੇ, ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਕੀ ਕਰੇਗੀ, ਬਾਦਲ ਧੜੇ ਦਾ ਅਗਲਾ ਕਦਮ ਕੀ ਹੋਵੇਗਾ। ਸਵਾਲ ਇੱਕ ਤੋਂ ਬਾਅਦ ਇੱਕ ਖੜੇ ਹੋ ਰਹੇ ਸਨ, ਪਰ ਕੋਈ ਵੀ ਠੀਕ ਢੰਗ ਨਾਲ, ਠੀਕ ਤਰੀਕੇ ਨਾਲ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਦੇ ਰਿਹਾ ਸੀ। ਸਭ ਕਿਆਸ ਰਾਈਆਂ ਹੀ ਲਗਾ ਰਹੇ ਸੀ ਕਿ ਹੁਣ ਇਹ ਹੋ ਸਕਦਾ ਹੈ ਜਾਂ ਅੱਗੇ ਇਹ ਹੋਣ ਦੀਆਂ ਵਧੇਰੇ ਸੰਭਾਵਨਾਵਾਂ ਹਨ। ਇੱਕ ਕੋਸ਼ਿਸ਼ ਹੋ ਰਹੀ ਸੀ ਕਿ ਧਾਮੀ ਸਾਹਿਬ ਨੂੰ ਇੱਕ ਹੀਰੋ ਦੀ ਤਰ੍ਹਾਂ ਪੇਸ਼ ਕੀਤਾ ਜਾ ਸਕੇ, ਨੈਤਿਕਤਾ ਦੀ ਉਹਨਾਂ ਨੇ ਆਵਾਜ਼ ਸੁਣੀ, ਇਮਾਨਦਾਰ ਬੰਦੇ ਨੇ, ਹੁਣ ਬਾਦਲਾਂ ਦੇ ਹੁਕਮ ਤੋਂ ਪਰੇ ਹੋ ਗਏ ਨੇ, ਬਚ ਗਏ ਨੇ, ਹੁਣ ਉਹਨਾਂ ਨੂੰ ਹੁਕਮ ਬਜਾਉਣ ਦੀ ਕੋਈ ਲੋੜ ਨਹੀਂ। ਦਬਾਅ ਉਹਨਾਂ ਤੇ ਬਹੁਤ ਜ਼ਿਆਦਾ ਵੱਧ ਗਿਆ ਸੀ, ਇਸ ਲਈ ਉਹ ਪਾਸੇ ਹੋ ਗਏ ਨੇ। ਉਹਨਾਂ ਕੋਲ ਪਾਸੇ ਹੋ ਜਾਣ ਦਾ ਹੀ ਇੱਕ ਰਸਤਾ ਬਚਿਆ ਸੀ। ਇਸ ਤਰ੍ਹਾਂ ਦਾ ਇੱਕ ਨੈਰੇਟਿਵ ਬੁਣਨ ਦੀ ਕੋਸ਼ਿਸ਼ ਵੀ ਹੋਈ, ਪਰ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ ਵਾਲੇ ਧਾਮੀ ਸਾਹਿਬ ਆਪਣੇ ਇਸ ਕਾਰਜਕਾਲ ਦੇ ਵਿੱਚ ਇੱਕ ਵਾਰ ਵੀ ਅਜਿਹਾ ਕੋਈ ਅਜਿਹਾ ਕੰਮ ਨਹੀਂ ਦਿਖਾ ਸਕੇ, ਕੋਈ ਅਜਿਹਾ ਫੈਸਲਾ ਨਹੀਂ ਦੱਸ ਸਕਦੇ ਜਿਸ ਦੇ ਵਿੱਚ ਉਹਨਾਂ ਵੱਲੋਂ ਜੁਰਅਤ ਨਾਲ ਕੋਈ ਵੀ ਸਟੈਂਡ ਲਿਆ ਗਿਆ ਹੋਵੇ। ਮੌਕੇ ਬੜੇ ਆਏ, ਚਾਹੇ ਉਹ ਪੀਟੀਸੀ ਚੈਨਲ ਵੱਲੋਂ ਗੁਰਬਾਣੀ ਦਾ ਪ੍ਰਸਾਰਣ ਹੋਵੇ ਜਾਂ ਫਿਰ ਜਿਹੜਾ ਲੇਟੈਸਟ ਮਾਮਲਾ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਕਰਨ ਦਾ, ਉਹਨਾਂ ਨੂੰ ਰੁਖਸਤ ਕਰਨ ਦਾ, ਉਹ ਬਾਦਲਾਂ ਦਾ ਹੁਕਮ ਹੀ ਬਜਾਉਂਦੇ ਦਿਸੇ, ਪੰਥ ਜਾਂ ਸੰਸਥਾ ਦੀ ਭਲਾਈ ਲਈ ਕੁਝ ਵੀ ਕਰਦੇ ਦਿਖਾਈ ਨਹੀਂ ਦਿੱਤੇ। ਜਿਹੜਾ ਤਰੀਕਾ ਉਹਨਾਂ ਨੇ ਅਸਤੀਫਾ ਦੇਣ ਦਾ ਅਪਣਾਇਆ, ਉਹ ਵੀ ਕੋਈ ਜੁਰਤ ਵਾਲਾ ਨਹੀਂ ਸੀ। ਜਦੋਂ ਇੱਕ ਪਾਸੇ ਤਾਂ ਸਾਰੇ ਲੀਡਰ ਸੁਖਬੀਰ ਬਾਦਲ ਦੀ ਬੇਟੀ ਦੀ ਰਿਸੈਪਸ਼ਨ ਦੇ ਵਿੱਚ ਸ਼ਾਮਲ ਸਨ, ਪਤਾ ਸੀ ਕਿ ਉਹਨਾਂ ਨੂੰ ਹੁਣ ਰੋਕਣ ਵਾਲਾ ਕੋਈ ਨਹੀਂ ਹੈ, ਮਨਾਉਣ ਵਾਲਾ ਕੋਈ ਨਹੀਂ ਹੈ ਕਿ ਜਿਹੜਾ ਉਹਨਾਂ ਨੂੰ ਉਹਨਾਂ ਦੇ ਫੈਸਲੇ ਤੋਂ ਪਿੱਛੇ ਖਿੱਚ ਸਕੇ, ਉਹ ਰਿਸੈਪਸ਼ਨ ਤੇ ਜਾਣ ਦੀ ਬਜਾਏ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਆਪਣਾ ਅਸਤੀਫਾ ਦੇ ਰਹੇ ਸੀ। ਅਸਤੀਫਾ ਦਿੰਦੇ ਹੋਏ ਵੀ ਜੋ ਉਹਨਾਂ ਵੱਲੋਂ ਬੋਲਿਆ ਗਿਆ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਸੀ, ਉਹ ਵੀ ਪੂਰੀ ਕਮੇਟੀ ਨੇ ਡੇਢ ਘੰਟਾ ਚਰਚਾ ਕਰਕੇ ਉਸ ਤੋਂ ਬਾਅਦ ਇਹ ਫੈਸਲਾ ਲਿਆ, ਲੇਕਿਨ ਮੈਂ ਪ੍ਰਧਾਨ ਹੋਣ ਦੇ ਨਾਤੇ, ਬਤੌਰ ਪ੍ਰਧਾਨ ਮੈਂ ਇਸ ਦੀ ਨੈਤਿਕ ਜ਼ਿੰਮੇਵਾਰੀ ਲੈਂਦਾ ਹਾਂ। ਇਹ ਵੀ ਕੋਈ ਸਟੈਂਡ ਵਾਲੀ ਗੱਲ ਨਹੀਂ ਸੀ। ਜਾਂ ਤਾਂ ਉਹ ਇਹ ਕਹਿੰਦੇ ਕਿ ਹਾਂ, ਮੈਨੂੰ ਫੈਸਲਾ ਲੈਣ ਤੇ ਮਜਬੂਰ ਕੀਤਾ ਗਿਆ ਸੀ, ਲੇਕਿਨ ਹੁਣ ਗਿਆਨੀ ਰਘਬੀਰ ਸਿੰਘ ਦੇ ਇਸ ਫੈਸਲੇ ਦੀ ਵਿਰੋਧਤਾ ਦੇ ਚੱਲਦੇ ਹੋਏ ਮੈਂ ਅਸਤੀਫਾ ਦੇ ਰਿਹਾ ਹਾਂ। ਅਜਿਹਾ ਉਹਨਾਂ ਵੱਲੋਂ ਨਹੀਂ ਕਿਹਾ ਗਿਆ। ਉਹਨਾਂ ਵੱਲੋਂ ਉਸ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਫੈਸਲਾ ਤਾਂ ਸਾਰੀ ਕਮੇਟੀ ਦਾ ਸੀ, ਮੈਂ ਵੱਡਾ ਹੋ ਕੇ ਦਿਖਾ ਰਿਹਾ ਹਾਂ, ਮੈਂ ਪ੍ਰਧਾਨ ਹੋਣ ਦੇ ਨਾਤੇ ਜਿਹੜਾ ਨੈਤਿਕ ਜ਼ਿੰਮੇਵਾਰੀ ਲੈ ਰਿਹਾ ਹਾਂ, ਇਹ ਉਹਨਾਂ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਤੋਂ ਵੀ ਫਾਰਗ ਕੀਤੇ ਜਾਣ ਦੀ ਜਿਹੜੀ ਬੇਨਤੀ ਹੈ, ਉਹ ਜਥੇਦਾਰ ਸਾਹਿਬ ਵੱਲੋਂ ਕੀਤੀ ਗਈ। ਸੋ ਅੱਜ ਹੁਣ ਸਾਰੀਆਂ ਨਜ਼ਰਾਂ ਜੋ ਸੀ, ਉਹ ਇਹ ਸੱਤ ਮੈਂਬਰੀ ਕਮੇਟੀ ਦੇ ਉੱਪਰ ਹੀ ਸੀ ਕਿ ਉਸ ਦੀ ਮੀਟਿੰਗ ਦੇ ਵਿੱਚ ਕੀ ਹੋਏਗਾ, ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਜਾਣਗੇ। ਸੋਲਾਂ ਤਰੀਕ ਨੂੰ ਇਸ ਕਮੇਟੀ ਦੇ ਮੈਂਬਰਾਂ ਨੇ ਇਹ ਕਿਹਾ ਸੀ, ਅਗਲੀ ਮੀਟਿੰਗ ਜੋ ਹੋਏਗੀ ਅਠਾਰਾਂ ਤਰੀਕ ਨੂੰ, ਉਹ ਇੱਕ ਫੈਸਲਾਕੁਨ ਮੀਟਿੰਗ ਹੋਵੇਗੀ, ਇਸ ਤੋਂ ਬਾਅਦ ਕਿਸੇ ਹੋਰ ਮੀਟਿੰਗ ਦੀ ਲੋੜ ਨਹੀਂ ਰਹਿ ਜਾਵੇਗੀ। ਸਾਰੇ ਮੈਂਬਰ ਜਿਹੜੇ ਨੇ ਉਹ ਮਿਲ ਕੇ ਇੱਕੋ ਫੈਸਲਾ ਸਰਬਸੰਮਤੀ ਦੇ ਨਾਲ ਕਰਨਗੇ। ਇਸੇ ਕਰਕੇ ਸਾਰਿਆਂ ਦੀਆਂ ਨਜ਼ਰਾਂ ਇਸ ਉੱਪਰ ਹੀ ਹਨ ਕਿ ਮੀਟਿੰਗ ਦੇ ਵਿੱਚ ਹੁਣ ਕੌਣ-ਕੌਣ ਸ਼ਾਮਲ ਹੋਵੇਗਾ ਤੇ ਫੈਸਲਾ ਕੀ ਲਿਆ ਜਾਵੇਗਾ। ਮੀਟਿੰਗ ਦਾ ਸਮਾਂ ਸਾਢੇ ਬਾਰਾਂ ਦਾ ਸੀ, ਪਰ ਇੱਕ ਵਜੇ ਤੱਕ ਸਿਰਫ ਤਿੰਨ ਮੈਂਬਰ ਹੀ ਜਿਹੜੇ ਨੇ ਉਹ ਮੀਟਿੰਗ ਦੀ ਜਿਹੜਾ ਸਥਾਨ ਸੀ ਉਸ ਦੇ ਉੱਪਰ ਪਹੁੰਚੇ। ਉਹ ਤਿੰਨ ਮੈਂਬਰ ਸੀ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਇਕਬਾਲ ਸਿੰਘ ਝੂੰਦਾਂ। ਜਦੋਂ ਹਜੇ ਇਹ ਕਸ਼ਮਕਸ਼ ਜਾਰੀ ਸੀ ਕਿ ਬਾਕੀ ਆਉਣਗੇ ਜਾਂ ਨਹੀਂ ਆਉਣਗੇ, ਕੌਣ-ਕੌਣ ਆਵੇਗਾ, ਇਸ ਦੇ ਵਿੱਚ ਹੀ ਬਾਰਾਂ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਇੱਕ ਖਬਰ ਨਸ਼ਰ ਹੁੰਦੀ ਹੈ, ਸਾਰੇ ਚੈਨਲਾਂ ਤੇ ਇੱਕੋ ਦਮ ਚਲਾਈ ਜਾਂਦੀ ਹੈ ਕਿ ਪ੍ਰੋਫੈਸਰ kirpalsinghbadunger ਨੇ ਆਪਣਾ ਅਸਤੀਫਾ ਸਿੰਘ ਸਾਹਿਬ ਜਥੇਦਾਰ ਅਕਾਲ ਤਖ਼ਤ ਸਾਹਿਬ ਨੂੰ ਭੇਜ ਦਿੱਤਾ ਹੈ ਅਤੇ ਇਸ ਅਸਤੀਫੇ ਦਾ ਕਾਰਨ ਉਹਨਾਂ ਨੇ ਦੱਸਿਆ ਹੈ ਕਿ ਪ੍ਰਧਾਨ ਧਾਮੀ ਸਾਹਿਬ ਨੇ ਇਸ ਕਮੇਟੀ ਤੋਂ ਫਾਰਗ ਹੋਣ ਦੀ ਗੱਲ ਕੀਤੀ ਹੈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਇਸ ਕਰਕੇ ਇਸ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਸ ਤੇ ਅਨਿਸ਼ਚਿਤਤਾ ਬਣ ਗਈ ਹੈ।
ਤੇ ਇਸ ਅਨਿਸ਼ਚਿਤਤਾ ਦੇ ਚੱਲਦਿਆਂ ਮੈਂ ਕੋਈ ਫੈਸਲਾ ਨਹੀਂ ਲੈ ਪਾ ਰਿਹਾ, ਇੱਕ ਦੁਚਿੱਤੀ ਵਾਲੀ ਮੇਰੀ ਸਥਿਤੀ ਬਣੀ ਹੋਈ ਹੈ, ਇਸ ਲਈ ਮੈਨੂੰ jathedar ਸਾਹਿਬ ਇਸ ਕਮੇਟੀ ਤੇ ਫਾਰਗ ਕਰ ਦੇਣ। ਇਸ ਚਿੱਠੀ ਤੋਂ ਇਹ ਪਤਾ ਲੱਗਦਾ ਹੈ ਕਿ ਧਾਮੀ ਤੇ ਬਡੂੰਗਰ ਸਾਹਿਬ ਇਹਨਾਂ ਦੋਨਾਂ ਦਾ ਅਸਤੀਫਾ ਸ਼ਾਇਦ ਪਹਿਲਾਂ ਹੀ ਸੋਚੀ ਸਮਝੀ ਕਿਸੇ ਰਣਨੀਤੀ ਦਾ ਹਿੱਸਾ ਹੈ। ਬਾਦਲ ਦਲ ਵੱਲੋਂ ਇਸ ਕਮੇਟੀ ਨੂੰ ਗੈਰ ਵਾਜਿਬ ਠਹਿਰਾਉਣ ਦਾ ਇਹ ਇੱਕ ਤਰੀਕਾ ਹੈ ਕਿ ਉਸ ਦੀ ਲੈਜੀਟੀਮੇਸੀ ਦੇ ਉੱਪਰ ਹੀ ਸਵਾਲ ਖੜ੍ਹਾ ਕਰ ਦਿੱਤਾ ਜਾਵੇ ਕਿ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਉਹ ਵੀ ਅਸਤੀਫਾ ਦੇ ਚੁੱਕਿਆ ਹੈ, ਫਾਰਗ ਹੋਣ ਦੀ ਗੱਲ ਕਰ ਚੁੱਕਿਆ ਹੈ ਤੇ ਜਿਹੜਾ ਉਸ ਤੋਂ ਬਾਅਦ ਇੱਕ ਸੀਨੀਅਰ ਮੋਸਟ ਮੈਂਬਰ ਹੈ ਉਹ ਵੀ ਅਸਤੀਫਾ ਦੇ ਕੇ ਫਾਰਗ ਹੋਣ ਦੀ ਗੱਲ ਕਰ ਰਿਹਾ ਹੈ। ਬਾਕੀ ਬਚੇ ਪੰਜ ਮੈਂਬਰਾਂ ਦੇ ਜਿਹੜੇ ਫੈਸਲੇ ਨੇ ਉਸ ਦੇ ਉੱਪਰ ਸਵਾਲੀਆ ਚਿੰਨ੍ਹ ਲੱਗ ਜਾਂਦੇ ਨੇ, ਕਿਉਂਕਿ ਮੀਟਿੰਗ ਦੇ ਵਿੱਚ ਇਹ ਤੈਅ ਹੀ ਨਹੀਂ ਹੈ ਕਿ ਪ੍ਰਧਾਨਗੀ ਉਸ ਮੀਟਿੰਗ ਦੀ ਹੁਣ ਇਹਨਾਂ ਦੋਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੌਣ ਕਰੇਗਾ, ਕੌਣ ਫੈਸਲਾ ਲਏਗਾ, ਕੌਣ ਅਗਵਾਈ ਕਰੇਗਾ। ਇਸ ਤਰ੍ਹਾਂ ਦਾ ਜਿਹੜਾ ਡਾਊਟ ਹੈ, ਸ਼ੱਕ ਹੈ, ਉਸ ਕਮੇਟੀ ਦੀ ਉਸ ਮੀਟਿੰਗ ਦੇ ਉੱਪਰ ਉਠਾਉਣ ਦੇ ਯਤਨ ਜਿਹੜੇ ਨੇ ਉਹ ਕੀਤੇ ਗਏ। ਇਹ ਦੋਨੇ ਅਸਤੀਫੇ ਉਸ ਹੀ ਇੱਕ ਸ਼ਤਰੰਜੀ ਚਾਲ ਦਾ ਕਹਿ ਸਕਦੇ ਹਾਂ ਇੱਕ ਹਿੱਸਾ ਨੇ ਕਿ ਇਸ ਕਮੇਟੀ ਦੀ ਜਿਹੜੀ ਜਾਇਜ਼ਤਾ ਹੈ ਉਸ ਦੇ ਉੱਪਰ ਸਵਾਲ ਖੜ੍ਹੇ ਕਰ ਦਿੱਤੇ ਜਾਣ, ਕਿਉਂਕਿ ਇਸ ਦੀ ਜਿਹੜੀ ਅਗਵਾਈ ਕਰਨ ਵਾਲੇ ਪ੍ਰਧਾਨ ਨੇ ਤੇ ਉਸ ਤੋਂ ਬਾਅਦ ਜਿਹੜੇ ਸੀਨੀਅਰ ਮੋਸਟ ਮੈਂਬਰ ਨੇ ਦੋਵਾਂ ਹੀ ਇਸ ਕਮੇਟੀ ਤੋਂ ਆਪਣੇ ਆਪ ਨੂੰ ਲਾਂਭੇ ਹੋ ਗਏ ਨੇ ਤੇ jathedar ਸਾਹਿਬਾਨ ਨੂੰ ਪੱਤਰ ਲਿਖ ਕੇ ਆਪਣੇ ਆਪ ਨੂੰ ਫਾਰਗ ਕੀਤੇ ਜਾਣ ਦੀ ਗੱਲ ਕਰ ਰਹੇ। ਧਾਮੀ ਸਾਹਿਬ ਕੋਈ ਬਾਦਲਾਂ ਤੋਂ ਮੁਨਕਰ ਨਹੀਂ ਹੋਏ ਹਨ, ਕੋਈ ਉਹਨਾਂ ਦੇ ਉੱਤੇ ਦਬਾਅ ਨਹੀਂ ਬਣਿਆ ਹੋਇਆ ਸੀ ਕਿ ਉਸ ਦਬਾਅ ਨੂੰ ਦੇ ਚੱਲਦੇ ਹੋਏ ਉਹ ਅਸਤੀਫਾ ਦੇ ਰਹੇ ਨੇ। ਇਹ ਸਾਰਾ ਕੁਝ ਜਿਹੜਾ ਹੈ ਉਹ ਇੱਕ ਦਿਖਾਵਾ ਸੀ, ਇੱਕ ਸੋਚੀ ਸਮਝੀ ਰਣਨੀਤੀ ਦੇ ਤਹਿਤ ਕੀਤਾ ਗਿਆ ਤਾਂ ਕਿ ਜਿਹੜਾ ਬਾਦਲ ਦਲ ਵਾਸਤੇ ਇੱਕ ਰਸਤਾ ਸਾਫ਼ ਕਰ ਦਿੱਤਾ ਜਾਵੇ ਕਿ ਉਹ ਇਸ ਕਮੇਟੀ ਦੇ ਲਏ ਗਏ ਹੋਏ ਫੈਸਲੇ ਨੂੰ ਝੁਠਲਾ ਸਕਣ, ਠੁਕਰਾ ਸਕਣ ਤੇ ਆਪਣੀ ਜਿਹੜੀ ਉਹਨਾਂ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਉਸ ਦੀ ਪ੍ਰਕਿਰਿਆ ਨੂੰ ਜਾਰੀ ਰੱਖ ਸਕਣ। ਆਖਿਰਕਾਰ ਪੰਜ ਮੈਂਬਰ ਜਿਹੜੇ ਬਾਕੀ ਬਚੇ ਸੀ ਉਹਨਾਂ ਵੱਲੋਂ ਮੀਟਿੰਗ ਪਟਿਆਲਾ ਦੇ ਵਿੱਚ ਬਾਦਸਤੂਰ ਕੀਤੀ ਗਈ। ਮੀਟਿੰਗ ਤੋਂ ਬਾਅਦ ਪੰਜੇ ਮੈਂਬਰਾਂ ਦੇ ਵੱਲੋਂ ਇੱਕ ਸਾਂਝੀ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ ਗਿਆ, ਜਿਸ ਦੇ ਵਿੱਚ ਪੰਜੇ ਮੈਂਬਰ ਬੈਠੇ ਸੀ। ਇਹਨਾਂ ਵੱਲੋਂ ਆਪਣੀ ਜਿਹੜੀ ਆਪਸੀ ਇਕਜੁੱਟਤਾ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਸਾਰੇ ਪੰਜੇ ਮੈਂਬਰ ਜੋ ਹੈਗੇ ਆ ਅਸੀਂ ਇਕੱਠੇ ਆ, ਅਸੀਂ ਸਾਰੇ ਮਿਲ ਕੇ ਇੱਕ ਫੈਸਲੇ ਦੇ ਉੱਪਰ ਪਹੁੰਚੇ। ਇਕਬਾਲ ਸਿੰਘ ਝੂੰਦਾਂ ਵੱਲੋਂ ਐਡਰੈਸ ਕੀਤਾ ਗਿਆ ਤੇ ਇਹ ਕਿਹਾ ਗਿਆ ਕਿ ਅਸੀਂ ਖੁਦ ਪੇਸ਼ ਹੋ ਕੇ ਅਕਾਲ ਤਖ਼ਤ ਸਾਹਿਬ ਦੇ jathedar ਨੂੰ ਪੱਤਰ ਲਿਖ ਕੇ ਆਪਣਾ ਪੱਖ ਰੱਖਾਂਗੇ ਕਿ ਅਕਾਲੀ ਦਲ ਵੱਲੋਂ ਇਸ ਕਮੇਟੀ ਨੂੰ ਜੋ ਮੈਂਡੇਟ ਦਿੱਤੀ ਗਈ ਸੀ ਕਿ ਇਸ ਕਮੇਟੀ ਦੀ ਨਿਗਰਾਨੀ ਦੇ ਹੇਠਾਂ ਭਰਤੀ ਕੀਤੀ ਜਾਵੇ, ਉਸ ਦੇ ਵੱਲੋਂ ਜਿਹੜਾ ਕੋਈ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਗਈ ਹੈ, ਅਕਾਲੀ ਦਲ ਨੇ ਮਾਨਤਾ ਨਹੀਂ ਦਿੱਤੀ ਹੈ, ਅਕਾਲੀ ਦਲ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ ਹੈ ਕਿ ਅਸੀਂ ਭਰਤੀ ਜਿਹੜੀ ਹੈ ਅਕਾਲ ਤਖ਼ਤ ਸਾਹਿਬ ਦੀਆਂ ਨਿਰਦੇਸ਼ਾਂ ਦੇ ਮੁਤਾਬਿਕ ਕਰ ਸਕੀਏ। ਇਸ ਤਰ੍ਹਾਂ ਦੀ ਇਜਾਜ਼ਤ ਅਕਾਲੀ ਦਲ ਵੱਲੋਂ ਇਸ ਕਮੇਟੀ ਨੂੰ ਨਹੀਂ ਮਿਲੀ। ਕਮੇਟੀ ਅਕਾਲ ਤਖ਼ਤ ਸਾਹਿਬ ਨੂੰ ਪੂਰੀ ਤਰ੍ਹਾਂ ਸਮਰਪਿਤ ਹੈ। ਜੋ ਵੀ ਹੁਕਮ jathedar ਸਾਹਿਬ ਕਰਨਗੇ, ਇਹ ਕਮੇਟੀ ਉਸ ਨੂੰ ਇਨ ਬਿਨ ਲਾਗੂ ਕਰਨ ਦੇ ਲਈ ਵਚਨਬੱਧ ਹੈ। ਪਹਿਲਾਂ ਵੀ ਜੋ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਇਆ ਸੀ, ਉਸ ਨੂੰ ਲਾਗੂ ਕਰਨ ਦੇ ਲਈ ਇਹ ਵਚਨਬੱਧ ਸੀ। ਅੱਗੇ ਵੀ ਜੋ ਹੁਕਮ ਹੋਏਗਾ, ਉਸ ਨੂੰ ਵੀ ਲਾਗੂ ਕਰਨ ਦੇ ਲਈ, ਪੂਰੇ ਤਰੀਕੇ ਨਾਲ ਲਾਗੂ ਕਰਨ ਦੇ ਲਈ ਇਹ ਪੰਜੇ ਮੈਂਬਰ ਜਿਹੜੇ ਨੇ ਉਹ ਵਚਨਬੱਧ ਨੇ, ਇਹ ਕਮੇਟੀ ਦੇ ਮੈਂਬਰਾਂ ਵੱਲੋਂ ਕਿਹਾ ਗਿਆ। ਸੋ ਹੁਣ ਫੈਸਲਾ ਜਥੇਦਾਰ ਸਾਹਿਬ ਨੇ ਕਰਨਾ ਹੈ ਕਿ ਅੱਗੇ ਕੀ ਹੋਵੇਗਾ। ਪਹਿਲਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਉਹ ਵੀ ਦਬਾਅ ਦੇ ਵਿੱਚ ਨੇ, ਉਹ ਵੀ ਆਪਣਾ ਅਸਤੀਫਾ ਦੇ ਸਕਦੇ ਨੇ, ਲੇਕਿਨ ਬਾਅਦ ਵਿੱਚ ਇਹਨਾਂ ਖਬਰਾਂ ਦਾ ਖੰਡਨ ਕਰ ਦਿੱਤਾ ਗਿਆ ਕਿ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਗਿਆਨੀ ਰਘਬੀਰ ਸਿੰਘ ਇਸ ਰੌ ਦੇ ਵਿੱਚ ਹੈਗੇ ਨੇ ਕਿ ਉਹ ਕੋਈ ਨਾ ਕੋਈ ਫੈਸਲਾ ਕਰਨ, ਉਹ ਪਿੱਠ ਦਿਖਾਉਣ ਦੇ ਰੌ ਵਿੱਚ ਨਹੀਂ। ਉਹਨਾਂ ਦੀ ਗਿਆਨੀ ਹਰਪ੍ਰੀਤ ਸਿੰਘ ਨਾਲ ਤੇ ਬਾਕੀ ਵੀ ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਨਾਲ ਕਈਆਂ ਨਾਲ ਸੰਪਰਕ ਹੋਇਆ ਹੈ, ਆਪਸੀ ਗੱਲਬਾਤ ਹੋਈ ਹੈ, ਸਲਾਹ ਮਸ਼ਵਰਾ ਹੋਇਆ ਹੈ ਤੇ ਸਾਰੇ ਜਥੇਦਾਰਾਂ ਵੱਲੋਂ ਉਹਨਾਂ ਨੂੰ ਇਹੀ ਕਿਹਾ ਗਿਆ ਹੈ ਕਿ ਪੰਥ ਤੁਹਾਡਾ ਸਾਥ ਦੇ ਰਿਹਾ ਹੈ, ਪੰਥ ਤੁਹਾਡੀ ਪਿੱਠ ਦੇ ਉੱਪਰ ਖੜਾ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਦਬਾਅ ਦੇ ਵਿੱਚ ਆਉਣ ਦੀ ਲੋੜ ਨਹੀਂ, ਤੁਹਾਨੂੰ ਜਿਹੜਾ ਹੈ ਸਖਤ ਫੈਸਲਾ ਕਰਨਾ ਪਵੇਗਾ। ਹੁਣ ਵੇਲਾ ਇਹ ਹੈ ਕਿ ਜਥੇਦਾਰ ਸਾਹਿਬ ਕੋਈ ਸਪਸ਼ਟ ਸਟੈਂਡ ਲੈਣ, ਸਪਸ਼ਟ ਸਟੈਂਡ ਲੈਣ ਦਾ ਵੇਲਾ ਆ ਗਿਆ ਹੈ। ਗਿਆਨੀ ਰਘਬੀਰ ਸਿੰਘ ਵੀ ਹੁਣ ਤੱਕ ਸਾਫ਼ ਤੇ ਸਪਸ਼ਟ ਸਟੈਂਡ ਲੈਣ ਤੋਂ ਬਚਦੇ ਰਹੇ ਨੇ। ਪਹਿਲਾਂ ਪੰਜ ਸਿੰਘ ਸਾਹਿਬਾਨ ਦੀ ਰੱਖੀ ਹੋਈ ਮੀਟਿੰਗ ਨੂੰ ਰੱਦ ਕਰਨਾ ਤੇ ਫਿਰ ਇੰਗਲੈਂਡ ਦੇ ਜਿਹੜਾ ਲੰਬੇ ਦੌਰੇ ਤੇ ਚਲੇ ਜਾਣਾ, ਇਸ ਦੇ ਨਾਲ ਜਥੇਦਾਰ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ ਕੌਮ ਦੇ ਵਿੱਚ ਕਾਫੀ ਕਮਜ਼ੋਰ ਹੋਈ ਸੀ। ਲੇਕਿਨ ਫਿਰ ਉਹਨਾਂ ਵੱਲੋਂ ਜਦੋਂ ਫੇਸਬੁੱਕ ਪੋਸਟ ਪਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਛੁੱਟੀ ਕੀਤੇ ਜਾਣ ਦਾ ਨਿੰਦਿਆ ਕੀਤੀ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਇਸ ਦਾ ਕਾਫੀ ਤਕਲੀਫ ਹੋਈ ਹੈ ਤੇ ਇਹ ਅਕਾਲ ਤਖ਼ਤ ਸਾਹਿਬ ਦੀ ਹੋਂਦ ਦੇ ਉੱਪਰ ਹੀ ਇੱਕ ਹਮਲਾ ਹੈ। ਜਦੋਂ ਉਹਨਾਂ ਵੱਲੋਂ ਇਹ ਵਿਚਾਰ ਪ੍ਰਗਟ ਕੀਤੇ ਗਏ ਤਾਂ ਇਹ ਲੱਗਿਆ ਕਿ ਨਹੀਂ, ਹੁਣ ਗਿਆਨੀ ਰਘਬੀਰ ਸਿੰਘ ਆਪਣੇ ਮਨ ਦੀ ਗੱਲ ਰੱਖਣਾ ਚਾਹੁੰਦੇ ਨੇ, ਉਹ ਕਿਸੇ ਦਬਾਅ ਦੇ ਵਿੱਚ ਨਹੀਂ ਆਉਣਗੇ, ਉਹ ਫੈਸਲਾ ਲੈਣ ਦੇ ਲਈ ਤਿਆਰ ਹਨ। ਅੱਜ ਦਾ ਘਟਨਾਕ੍ਰਮ ਵੀ ਜੋ ਹੋਇਆ ਹੈ ਉਸ ਦੇ ਵੱਲੋਂ ਵੀ ਇਹ ਸਾਫ਼ ਹੋ ਗਿਆ ਹੈ ਕਿ ਹੁਣ ਫੈਸਲਾ ਜਿਹੜਾ ਹੈ ਉਹ ਗਿਆਨੀ ਰਘਬੀਰ ਸਿੰਘ ਨੇ ਹੀ ਕਰਨਾ ਹੈ। ਸਾਰੀਆਂ ਨਜ਼ਰਾਂ ਗਿਆਨੀ ਰਘਬੀਰ ਸਿੰਘ ਵੱਲ ਹੀ ਦੇਖਣਗੀਆਂ, ਸਾਰਾ ਪੰਥ ਟਿਕਟਿਕੀ ਲਗਾ ਕੇ ਗਿਆਨੀ ਰਘਬੀਰ ਸਿੰਘ ਵੱਲ ਹੀ ਤੱਕੇਗਾ ਕਿ ਹੁਣ ਉਹ ਕੀ ਕਰਦੇ ਨੇ, ਕੀ ਉਹ ਆਪਣੇ ਵੱਲੋਂ ਕੋਈ ਫੈਸਲਾ ਸੁਣਾਉਣਗੇ, ਕੀ ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦਣਗੇ ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰਕੇ ਉੱਥੇ ਉਹਨਾਂ ਦੀ ਇਕੱਤਰਤਾ ਦੇ ਵਿੱਚ ਕੋਈ ਫੈਸਲਾ ਲਿਆ ਜਾਵੇਗਾ, ਕੀ ਉਹ ਬਲਵਿੰਦਰ ਸਿੰਘ ਭੂੰਦੜ ਨੂੰ ਤਲਬ ਕਰਨਗੇ ਕਿ ਕਿਉਂ ਅਕਾਲੀ ਦਲ ਇਜਾਜ਼ਤ ਨਹੀਂ ਦੇ ਰਿਹਾ ਇਸ ਪੰਜ ਮੈਂਬਰੀ ਕਮੇਟੀ ਨੂੰ ਜਾਂ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਲਈ, ਜਾਂ ਉਹ ਅੱਗੇ ਟਾਈਮ ਪਾ ਦੇਣਗੇ, ਫੈਸਲਾ ਲੈਣ ਦੇ ਵਿੱਚ ਕੁਝ ਹੋਰ ਵਕਤ ਲੈਣਗੇ।
ਜੇ ਉਹ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਕਿ ਉਹ ਹੋਰ ਟਾਈਮ ਲੈਂਦੇ ਨੇ, ਹੋਰ ਵਕਤ ਲੈਂਦੇ ਨੇ, ਤਾਂ ਅਕਾਲੀ ਦਲ ਨੂੰ ਸਮਾਂ ਮਿਲ ਜਾਏਗਾ ਕਿ ਉਹ ਵੀਹ ਤਰੀਕ ਨੂੰ ਆਪਣੀ ਭਰਤੀ ਮੁਹਿੰਮ ਨੂੰ ਡਿਕਲੇਅਰ ਕਰ ਦੇਗਾ ਕਿ ਅਸੀਂ ਭਰਤੀ ਕੰਪਲੀਟ ਕਰ ਚੁੱਕੇ ਹਾਂ, ਮੁਕੰਮਲ ਹੋ ਚੁੱਕੀ ਹੈ, ਤੇ ਇੱਕ ਮਾਰਚ ਨੂੰ ਉਹ ਆਪਣਾ ਨਵਾਂ ਪ੍ਰਧਾਨ ਤੇ ਅਹੁਦੇਦਾਰ ਚੁਣਨ ਦੀ ਪ੍ਰਕਿਰਿਆ ਨੂੰ ਖਤਮ ਕਰ ਲਏਗਾ ਤੇ ਨਵਾਂ ਪ੍ਰਧਾਨ, ਜੋ ਕਿ ਇਹ ਸਾਰੇ ਹੀ ਉਮੀਦ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਚੁਣਿਆ ਜਾਏਗਾ, ਉਸ ਦਾ ਐਲਾਨ ਕਰ ਦੇਗਾ। ਹੁਣ jathedar ਸਾਹਿਬ ਨੇ ਵੀਹ ਤਰੀਕ ਤੋਂ ਪਹਿਲਾਂ ਕੋਈ ਫੈਸਲਾ ਲੈਣਾ ਹੈ, ਕਿਉਂਕਿ ਜੇ ਭਰਤੀ ਦੀ ਪ੍ਰਕਿਰਿਆ ਰੱਦ ਕਰਨੀ ਹੈ ਤਾਂ ਉਹ ਵੀਹ ਤਰੀਕ ਤੋਂ ਪਹਿਲਾਂ ਹੀ ਕਰਨੀ ਪਏਗੀ, ਤਾਂ ਹੀ ਉਸ ਦਾ ਕੋਈ ਫਾਇਦਾ ਹੈ। ਜੇ ਉਹ ਲੇਟ ਹੋ ਜਾਂਦੇ ਨੇ ਤਾਂ ਫਿਰ ਰੱਦ ਕਰਨ ਦਾ ਕੋਈ ਕਾਇਦਾ ਫੈਸਲਾ, ਉਹਦਾ ਕਿੰਨਾ ਕੁ ਅਸਰ ਹੋਏਗਾ, ਉਹ ਦੇਖਣਾ ਪਏਗਾ। ਅੱਜ ਤੱਕ ਜੋ jathedar ਸਾਹਿਬਾਨ ਨੇ ਉਹ ਸਪਸ਼ਟ ਤੌਰ ਤੇ ਫੈਸਲੇ ਨਹੀਂ ਲੈਂਦੇ ਰਹੇ, ਕਮਜ਼ੋਰੀ ਦਿਖਾਉਂਦੇ ਰਹੇ ਨੇ। ਇਸੇ ਦਾ ਨਜਾਇਜ਼ ਫਾਇਦਾ ਜਿਹੜਾ ਹੈ ਉਹ ਸਾਡੇ ਪੋਲੀਟੀਕਲ ਲੀਡਰ ਜਿਹੜੇ ਨੇ, ਸਿਆਸੀ ਲੀਡਰ ਨੇ, ਉਹ ਉਠਾਉਂਦੇ ਰਹੇ ਨੇ। ਖਾਸ ਕਰ ਬਾਦਲ ਪਰਿਵਾਰ ਤੇ ਇਸ ਦਾ ਦੋਸ਼ ਹਮੇਸ਼ਾ ਹੀ ਲੱਗਦਾ ਆਇਆ ਹੈ। ਹੁਣ ਵੀ ਬਾਦਲ ਦਲ ਵੱਲੋਂ ਅਕਾਲ ਤਖ਼ਤ ਦੇ ਨਾਲ ਟੱਕਰ ਲੈ ਲਈ ਗਈ ਹੈ। ਉਹਨਾਂ ਵੱਲੋਂ ਆਪਣਾ ਰੁਖ ਜਿਹੜਾ ਹੈ ਸਪਸ਼ਟ ਕਰ ਦਿੱਤਾ ਗਿਆ ਕਿ ਉਹ ਲੜਾਈ ਦੇ ਮੂਡ ਵਿੱਚ ਹਨ, ਉਹ ਭਰਤੀ ਆਪਣੇ ਮੁਤਾਬਿਕ ਕਰਨਗੇ, ਪ੍ਰਧਾਨ ਆਪਣੇ ਮੁਤਾਬਿਕ ਚੁਣਨਗੇ। ਇੱਥੇ jathedar ਸਾਹਿਬ ਕੋਲ ਦੋ ਹੀ ਰਸਤੇ ਨੇ, ਜਾਂ ਤਾਂ ਉਹ ਸਖਤ ਸਟੈਂਡ ਲੈਣਗੇ, ਕੋਈ ਫੈਸਲਾ ਸੁਣਾਉਣਗੇ, ਉਹ ਇਹਨਾਂ ਦੀ ਭਰਤੀ ਦੀ ਪ੍ਰਕਿਰਿਆ ਨੂੰ ਰੱਦ ਕਰਨਗੇ ਤੇ ਨਵੇਂ ਸਿਰੇ ਤੋਂ ਭਰਤੀ ਕਰਨ ਦਾ ਆਦੇਸ਼ ਦੇਣਗੇ, ਜਾਂ ਫਿਰ ਉਹ ਆਪਣਾ ਅਸਤੀਫਾ ਦੇ ਕੇ ਆਪਣੇ ਆਪ ਨੂੰ ਰੁਖਸਤ ਕਰ ਸਕਦੇ ਨੇ, ਆਪਣੇ ਆਪ ਨੂੰ ਇਸ ਦਬਾਅ ਤੋਂ ਬਾਹਰ ਕਰ ਸਕਦੇ ਨੇ। ਦੇਖਣਾ ਹੈ ਕਿ ਕੱਲ੍ਹ ਨੂੰ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ jathedar ਸਾਹਿਬ ਹੁਣ ਕੀ ਕਰਨਗੇ। ਸਾਰਾ ਫੈਸਲਾ ਹੁਣ jathedar ਸਾਹਿਬ ਦੀ ਕੋਰਟ ਵਿੱਚ ਹੈ। ਉਹਨਾਂ ਨੇ ਆਪਣਾ ਫੈਸਲਾ ਸੁਣਾਉਣਾ ਹੈ ਕਿ ਉਹ ਕਿਸ ਤਰਫ ਝੁਕਣਗੇ, ਕੀ ਉਹ ਸਖਤ ਸਟੈਂਡ ਲੈਣ ਦੀ, ਸਪਸ਼ਟਤਾ ਦੇ ਨਾਲ ਕੋਈ ਫੈਸਲਾ ਲੈਣ ਦਾ ਰੌ ਵਿੱਚ ਹਨ, ਜਾਂ ਫਿਰ ਉਹ ਬਚ ਕੇ ਨਿਕਲਣ ਦੀ ਜਿਹੜੀ ਪ੍ਰਕਿਰਿਆ ਜਿਹੜੀ ਹੁਣ ਤੱਕ ਸਾਡੇ ਲੀਡਰ ਸਾਹਿਬਾਨ ਕਰਦੇ ਰਹੇ ਨੇ ਉਸ ਦੀ ਕਤਾਰ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਕਿ ਅਸਤੀਫਾ ਦੇ ਕੇ ਸੁਰਖਰੂ ਹੋ ਜਾਓ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਜਾਓ। ਇਸ ਟਾਈਮ ਸਿੱਖ ਸਿਆਸਤ ਨੂੰ ਜੋ ਲੋੜ ਹੈ, ਅਕਾਲੀ ਸਿਆਸਤ ਨੂੰ ਲੋੜ ਹੈ, ਉਹ ਸਪਸ਼ਟਤਾ ਦੇ ਨਾਲ ਸਟੈਂਡ ਲੈਣ ਵਾਲੇ ਲੀਡਰਾਂ ਦੀ, ਉਹਨਾਂ ਦੀ ਅਗਵਾਈ ਦੀ ਲੋੜ ਹੈ। ਸਾਰਾ ਸਿੱਖ ਪੰਥ ਇਹੀ ਉਮੀਦ ਕਰ ਰਿਹਾ ਹੈ ਕਿ jathedar ਸਾਹਿਬ ਅਗਵਾਈ ਕਰਨਗੇ, ਉਹ ਧਾਮੀ ਦੇ ਵਾਂਗੂ ਆਪਣਾ ਪਿੱਛਾ ਛੁਡਾ ਕੇ ਨਹੀਂ ਭੱਜਣਗੇ। ਲੇਕਿਨ ਇਹ ਵੀ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ jathedar ਧਾਮੀ ਦਾ ਅਸਤੀਫਾ ਹੀ ਸਵੀਕਾਰ ਨਾ ਹੋਵੇ। ਉਹ ਇੱਕ ਇਹ ਗੇਮ ਸੀ ਖੇਡੀ ਗਈ ਹੈ ਜਿਹੜੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਸ ਨੂੰ ਕਿਸ ਤਰੀਕੇ ਨਾਲ ਕਮਜ਼ੋਰ ਕੀਤਾ ਜਾਵੇ। ਹੁਣ ਕਿਉਂਕਿ ਉਹ ਦੋ ਜਣੇ ਅਸਤੀਫਾ ਦੇ ਕੇ ਇਸ ਦੇ ਉੱਪਰ ਪ੍ਰਸ਼ਨ ਚਿੰਨ੍ਹ ਉਠਾ ਚੁੱਕੇ ਨੇ, ਤਾਂ ਬਾਅਦ ਦੇ ਵਿੱਚ ਅੰਤਰਿਮ ਕਮੇਟੀ ਜਿਹੜੀ ਹੈ ਉਹ ਫੈਸਲਾ ਕਰਕੇ ਅਸਤੀਫੇ ਨੂੰ ਨਕਾਰ ਦੇਵੇਗੀ ਤੇ ਧਾਮੀ ਸਾਹਿਬ ਹੀ ਪ੍ਰਧਾਨ ਬਣੇ ਰਹਿਣਗੇ। ਇਸ ਤਰ੍ਹਾਂ ਦੀਆਂ ਕਿਆਸਰਾਈਆਂ ਵੀ ਚੱਲ ਰਹੀਆਂ ਨੇ। ਲੇਕਿਨ ਇਸ ਦੇ ਵਿੱਚ ਫੇਰ ਗੱਲ ਉੱਥੇ ਹੀ ਆ ਕੇ ਖਤਮ ਹੁੰਦੀ ਹੈ ਕਿ ਸਾਰੀਆਂ ਨਜ਼ਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਪਰ ਹਨ ਕਿ ਗਿਆਨੀ ਰਘਬੀਰ ਸਿੰਘ ਕੀ ਫੈਸਲਾ ਲੈਂਦੇ ਨੇ, ਉਹ ਆਪਣਾ ਹੁਕਮਨਾਮਾ ਅਕਾਲ ਤਖ਼ਤ ਦੀ ਫਸੀਲ ਤੋਂ ਕਿਹੋ ਜਿਹਾ ਸੁਣਾਉਂਦੇ ਨੇ, ਅੱਗੇ ਸਿਆਸਤ ਕਿਹੜਾ ਰੁੱਖ ਲਏਗੀ, ਕਿਹੜਾ ਮੋੜ ਕੱਟੇਗੀ, ਇਹ ਸਭ ਕੁਝ ਹੁਣ ਗਿਆਨੀ ਰਘਬੀਰ ਸਿੰਘ ਦੇ ਉੱਪਰ ਆ ਕੇ ਹੀ ਨਿਰਭਰ ਕਰਦਾ ਹੈ। ਉਹਨਾਂ ਦੇ ਫੈਸਲੇ ਉੱਪਰ ਹੀ ਨਿਰਭਰ ਕਰਦਾ ਹੈ ਕਿ ਜਿਹੜੀ ਪੰਜਾਬ ਦੀ ਅਕਾਲੀ ਸਿਆਸਤ ਹੈ, ਸਿੱਖ ਸਿਆਸਤ ਹੈ, ਉਸ ਦਾ ਆਉਣ ਵਾਲਾ ਰੂਪ ਕਿਸ ਤਰੀਕੇ ਦਾ ਹੋਏਗਾ। ਸੋ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਹੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸਪਸ਼ਟਤਾ ਆ ਜਾਵੇਗੀ, ਸਾਨੂੰ ਪਤਾ ਲੱਗ ਜਾਏਗਾ ਕਿ jathedar ਸਾਹਿਬ ਦਾ ਸਟੈਂਡ ਕੀ ਹੈ, ਉਹ ਕਿੱਥੇ ਖੜੇ ਨੇ ਤੇ ਕਿਹੋ ਜਿਹਾ ਫੈਸਲਾ ਲੈਂਦੇ ਨੇ। ਉਦੋਂ ਤੱਕ ਤੁਹਾਡੇ ਤੋਂ ਸਾਰਿਆਂ ਤੋਂ ਵਿਦਾ ਲੈਂਦੇ ਹਾਂ, ਇਜਾਜ਼ਤ ਦਿਓ, ਧੰਨਵਾਦ।